100 ਕਰੋੜ ਰੁਪਏ ਸਾਈਬਰ ਮਾਫੀਆ ਜੋ ਆਪਰੇਟ ਕਰਦਾ ਸੀ ਮੁਹਾਲੀ ਤੋਂ ਜਿਨ੍ਹਾਂ ਸਾਰਿਆਂ ਦਾ ਪਛੋਕੜ ਨੰਗਲ ਕੌਨਸਟਿਟੂਐਂਸੀ ਆਨੰਦਪੁਰ ਸਾਹਿਬ ਜਿੱਥੋਂ ਹਰਜੋਤ ਬੈਂਸ ਮਨਿਸਟਰ ਐ ਐਮ ਐਲ ਏ ਹੈ ਇਹ ਸਾਰੀਆਂ ਜੜੀਆਂ ਤੰਦਾਂ ਨੇ ਤਾਰਾਂ ਨੇ 100 ਕਰੋੜ ਘਟਾਲੇ ਦੀਆਂ ਇਸ ਕੰਪਲੇਂਟ ਮੁਤਾਬਕ ਉਸ ਤਾਕਤਵਾਰ ਪੋਲੀਟੀਕਲ ਪੁਲਿਸ ਨੈਕਸਸ ਕਿਉਂਕਿ ਹਰਜੋਤ ਬੈਂਸ ਦੀ ਜਿਹੜੀ ਧਰਮ ਪਤਨੀ ਆ ਉਹ ਬੀਬੀ ਜੋਤੀ ਯਾਦਵ ਆਈਪੀਐਸ ਆਫਸਰ ਉਹ ਮੁਹਾਲੀ ਜ਼ਿਲ੍ਹੇ ਚ ਪੋਸਟਡ ਹੈ ਤੋ ਕਹਾਣੀ ਇਸ ਤਰ੍ਹਾਂ ਹੁੰਦੀ ਹੈ ਕਿ ਇਹ ਜਿਹੜੀ ਇਨਸਪੈਕਟਰ ਲੇਡੀ ਅ ਸਾਈਬਰ ਕ੍ਰਾਈਮ ਮੁਹਾਲੀ ਦੀ ਇਨਚਾਰਜ ਸੀ ਇਹਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਰੈ residențial ਕੋਠੀ ਦੇ ਵਿੱਚ ਉਹਦੀ ਬੇਸਮੈਂਟ ਦੇ ਵਿੱਚ ਕਾਲ ਸੈਂਟਰ ਚਲਾਇਆ ਜਾ ਰਿਹਾ ਵਾ ਔਰ ਕਾਲ ਸੈਂਟਰ ਚਲਾਉਣ ਵਾਲੇ ਵਿਜੇ ਰਾਜ ਕਪੂਰੀਆ ਉਹਨਾਂ ਦਾ ਪਰਿਵਾਰ ਉਹਨਾਂ ਦੇ ਪਿਤਾ ਜੀ ਉਹਨਾਂ ਦੇ ਪ੍ਰੋਬੇਬਲੀ ਵਾਈਫ ਅਤੇ ਸਾਰੀ ਫੈਮਿਲੀ ਇੱਕ ਕੋਠੀ ਦੇ ਬੇਸਮੈਂਟ ਚੋਂ ਕਾਲ ਸੈਂਟਰ ਚਲਾ ਰਿਆ ਸੀਗਾ ਜਿਹੜਾ ਕਿ ਇਨ ਇਟਸੈਲਫ ਗੈਰ ਕਾਨੂੰਨੀ ਆ ਕਿਉਂਕਿ ਕੋਈ ਵੀ ਜਿਹੜਾ ਆਈਟੀ ਦਾ ਬਿਜ਼ਨਸ ਆ ਆਈਟੀ ਪਾਰਕ ਬਣਿਆ ਮੋਹਲੀ ਦੇ ਵਿੱਚ ਆਈਟੀ ਦੇ ਸਪੈਸ਼ਲਾਈਜ਼ ਜ਼ੋਨਸ ਬਣੇ ਨੇ ਉੱਥੋਂ ਤੁਸੀਂ ਆਪਰੇਟ ਕਰ ਸਕਦੇ ਕਿਉਂਕਿ ਇੱਕ ਸ਼ੈਡੀ ਬਿਜ਼ਨਸ ਸੀਗਾ ਉਹ ਕਾਲ ਸੈਂਟਰ ਕੋਠੀ ਇੱਕ ਕਨਾਲ ਦੀ ਕੋਠੀ ਸੀ ਉਹਦੇ ਬੇਸਮੈਂਟ ਵਿੱਚ ਕਿ ਜਿਹੜਾ ਕਾਲ ਸੈਂਟਰ ਸੀਗਾ ਇਹ ਚਲਾਇਆ ਜਾ ਰਿਆ ਸੀਗਾ ਔਰ ਇੱਥੇ ਵਰਣਨਯੋਗ ਹੈ ਕਿ ਇਹ ਜਿਹੜਾ ਕਾਲ ਸੈਂਟਰ ਚੱਲ ਰਿਹਾ ਸੀਗਾ ਇਹ ਇਹਦੇ ਜਿਹੜੀ ਕਲਾਇੰਟੇਜ ਸੀਗੀ ਉਹ ਸਾਰੀ ਨਾਰਥ ਅਮਰੀਕਾ ਦੀ ਆ ਔਰ ਜਿਹੜੇ ਇਹਦੇ ਬਣੇ ਅਕਾਊਂਟਸ ਬਣੇ ਜਾਂ ਜਿਹੜੇ ਇਹਦਾ ਕੀ ਕਹਿੰਦੇ ਗੇਟ ਪੇਮੈਂਟ ਗੇਟਵੇ ਬਣਿਆ ਉਹ ਸਾਰਾ ਵਿਦੇਸ਼ਾਂ ਵਿੱਚ ਸੀਗਾ ਸੋ ਇਸ ਇਨਸਪੈਕਟਰ ਨੇ ਜਦੋਂ ਰੇਡ ਕਰਕੇ ਸਾਰਾ ਪ੍ਰੈਮਿਸਿਸ ਚੈੱਕ ਕੀਤਾ ਤਾਂ ਉਸ ਤੋਂ ਬਾਅਦ ਐਫ ਆਈ ਆਰ ਦਰਜ ਹੁੰਦੀ ਆ ਐਫ ਆਈ ਆਰ ਨੰਬਰ ਇਸ ਕੰਪਲੇਂਟਸ ਲਿਖਿਆ ਹੋਇਆ ਤੁਸੀਂ ਸਾਰੇ ਦੇਖ ਸਕਦੇ ਹੋ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 9 2024 ਦੀ ਅੰਡਰ ਸੈਕਸ਼ਨ 420 120 ਬੀ ਐਂਡ 67 ਆਈਟੀ ਐਕਟ ਇਸ ਐਫ ਆਈ ਆਰ ਦੇ ਮੁਤਾਬਕ ਜਿੰਨਾ ਪੈਸਾ ਇਸ ਕਾਲ ਸੈਂਟਰ ਦਾ ਸੀਗਾ ਇਟ ਵਾਸ ਬੀਂਗ ਸਾਈਫਨਡ ਆਫ ਆਨ ਔਰ ਟੂ ਇਲੈਗਲ ਫੋਰਨ ਫੋਰਨ ਸ਼ੋਜ਼ ਇਲੈਗਲ ਬੈਂਕ ਅਕਾਊਂਟਸ ਇਸ ਇਨਸਪੈਕਟਰ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਅਕਾਊਂਟ ਜਿਹੜਾ ਇਹਨਾਂ ਦਾ ਉੱਥੇ ਆਪਰੇਟ ਕਰਦਾ ਸੀ ਇਲਲੀਗਲ ਅਕਾਊਂਟਸ ਖੁਲਾਉਂਦਾ ਸੀਗਾ ਇਹਨਾਂ ਦਾ ਇੱਕ ਸਾਥੀ ਸੀ ਕੈਨੇਡਾ ਦਾ ਰਹਿਣ ਵਾਲਾ ਮਿਸਟਰ ਜான் ਲੇਕਿਨ ਮੋਸਟਲੀ ਜਿਹੜੇ ਅਕਾਊਂਟਸ ਖੁੱਲੇ ਸੀਗੇ ਉਹ ਅਮਰੀਕਾ ਵਿੱਚ ਖੁੱਲੇ ਨੇ ਔਰ ਅਮਰੀਕਾ ਦਾ ਫਲੋਰੀਡਾ ਸ਼ਹਿਰ ਜਿਹੜਾ ਉੱਥੇ ਵਿੱਚ ਖੁੱਲੇ ਨੇ ਇਹਦਾ ਸਿੱਧਾ ਸਿੱਧਾ ਸਾਦੇ ਸ਼ਬਦਾਂ 'ਚ ਮਤਲਬ ਇਹ ਸੀਗਾ ਕਿ ਕਾਲ ਸੈਂਟਰ ਮੁਹਾਲੀ 'ਚ ਜਿੰਨਾ ਪੈਸਾ ਬਿਜ਼ਨਸ ਟ੍ਰੇਡ ਆਨ ਹੋ ਰਿਹਾ ਸੀਗਾ ਉਹ ਸਾਰਾ ਪੈਸਾ ਵਾਸ ਬੀਇੰਗ ਸੈਂਟ ਟੂ Uh, offshore accounts illegal accounts and ultimately that money come, would come back into hawala accounts so jenu kende asli money laundering jada pmla te ed da mukadma bannda va o is tarah diyan economic offenders de utte bannda va eh bande arrest ho gaye inna bandyan nu saryan nu jada hai ga panch char mahine jail vich rakha gaya aur es complaint de vich sab to important jehdi gall ohne kahi ha jithe hor facts ne ohne eh kiah ਕਿਉਂਕਿ ਕਿਉਂਕਿ ਵਿਜੇ ਰਾਜ ਕਪੂਰੀਆ ਉਹਦਾ ਸਾਰਾ ਪਰਿਵਾਰ ਨੰਗਲਦਾ ਰਹਿਣ ਵਾਲਾ ਉਹਦੇ ਚ ਇੱਕ ਲੇਡੀ ਐਡਵੋਕੇਟ ਇਨਵੋਲਡ ਆ ਸ਼ਾਇਦ ਉਹਦਾ ਨਾਮ ਹੈਗਾ ਪਲਕ ਮੈਡਮ ਮਿਸ ਮਿਸ ਪਲਕ ਦੀਪ ਉਹ ਜਿਹੜੀ ਹੈਗੀ ਉਹ ਵੀ ਇੱਕ ਇਸ ਕਾਲ ਸੈਂਟਰ ਨੂੰ ਬਿਹਾਈਂਡ ਦਾ ਸੀਨਸ ਆਪਰੇਟ ਕਰ ਰਹੀ ਸੀ ਜੋ ਜੋ ਇਸ ਮੈਂ ਜੋ ਕੁਝ ਕੋਟ ਕਰ ਰਿਹਾ ਮੈਂ ਇਨਸਪੈਕਟਰ ਅਮਨ ਜੋਤ ਕੌਰ ਦੀ ਕੰਪਲੇਨ ਦੇ ਤੱਥਾਂ ਨੂੰ ਕੋਟ ਕਰ ਰਿਹਾ ਮੈਂ ਆਪਣੇ ਕੋਲੋਂ ਕੁਝ ਨਹੀਂ ਬਣਾ ਰਿਹਾ ਉਸਨੇ ਕਿਹਾ ਕਿ ਜਦੋਂ ਅਸੀਂ ਰੇਡ ਕੀਤਾ ਪ੍ਰੈਮਿਸਿਸ ਤੇ ਜਿਹੜੇ ਆਨਲਾਈਨ ਸਰਵਰ ਸੀਗੇ ਸਾਰੇ ਆ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਸੀਗੇ ਦੀ ਵਾਈਫ ਸੀ ਆਪਣੇ ਵਿਜੇ ਰਾਜ ਕਪੂਰੀਆ ਦੀ ਔਰ ਜਿਹੜੀ ਇਹ ਲੇਡੀ ਐਡਵੋਕੇਟ ਜਿਹੜੀ ਉਹ ਕੈਰੀ ਹੈਗੀ ਇਹਨਾਂ ਨੇ ਸਰਵਰਸ ਆਫ ਕਰ ਦਿੱਤੇ ਉਸ ਤੋਂ ਬਾਅਦ ਔਰ ਉਹ ਸਰਵਰਸ ਦਾ ਜਿਹੜਾ ਪਾਸਵਰਡਸ ਹੁੰਦੇ ਨੇ ਆਈਡੀਆਂ ਹੁੰਦੀਆਂ ਨੇ ਉਹ ਇਹਨਾਂ ਨੇ ਪੁਲਿਸ ਨੂੰ ਦਿੱਤੀਆਂ ਨਹੀਂ ਕਿਉਂਕਿ ਵਿਜੇ ਰਾਜ ਕਪੂਰੀਆ ਇੱਕ ਮਾਸਟਰ ਮਾਈਂਡ ਸੀਗਾ ਇੱਕ ਮਾਸਟਰ ਮਾਈਂਡ ਹੈ ਇਸ ਆ ਵਾਟ ਸ਼ੁਡ ਆਈ ਸੇ ਇਨ ਆਰਟੀਫੀਸ਼ੀਅਲ ਆਰਟੀਫੀਸ਼ੀਅਲ ਇੰਟੈਲੀਜੈਂਸ ਵਗੈਰਾ ਦਾ ਮਹਾਰੇ ਆਈਟੀ ਦਾ ਇਸ ਕਰਕੇ ਉਹ ਸਾਰਾ ਕੁਝ ਜਿਹੜਾ ਸੀਗਾ ਉਹ ਪੈਂਡਿੰਗ ਰਹਿ ਗਿਆ ਹੁਣ ਕੁਐਸਚਨ ਇਹ ਕਿ ਇਹ ਸਾਰੇ 100 ਕਰੋੜ ਦੇ ਘਟਾਲੇ ਦਾ ਪੈਸਾ ਕਿੱਥੇ ਆਇਆ ਆਫਸ਼ੋਰ ਅਕਾਊਂਟਸ ਤੋਂ ਘੁੰਮ ਕੇ ਹਵਾਲੇ ਰਹੇ ਇੰਡੀਆ ਵਿੱਚ ਕਿੱਥੇ ਆਇਆ ਕਿਹਨਾ ਕਿਹਨਾ ਦੇ ਕੋਲ ਗਿਆ ਕਿਉਂਕਿ ਇਹਦੇ ਬਹੁਤ ਸੀਰੀਅਸ ਅਲਿਗੇਸ਼ਨ ਇਕਲਾਈ ਹੋਣੇ ਕਿ ਇਹ ਇਹ ਏਸੇ ਹੀ ਡੀਜੀਪੀ ਦੀ ਕੰਪਲੇਂਟ ਵਿੱਚ ਕਿ ਇਹਦੇ ਚੋਂ ਜਿਹੜਾ ਇਹ ਵਿਜੇ ਰਾਜ ਕਪੂਰੀਆ ਵਗੈਰਾ ਨੇ ਇਹ ਹਰਜੋਤ ਬੈਂਸ ਨੂੰ ਇਲੈਕਸ਼ਨ ਫੰਡ ਦਿੰਦੇ ਸੀਗੇ ਨਾ ਥਿਸ ਇਜ਼ ਅ ਵੈਰੀ ਵੈਰੀ ਸੀਰੀਅਸ ਅਲਿਗੇਸ਼ਨ ਮੈਂ ਤੁਹਾਨੂੰ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਮੇਰੇ ਤੇ ਜਿਹੜਾ ਪੀਐਮਐਲਏ ਦਾ ਕੇਸ ਬਣਾਇਆ ਜਾਂ ਜੋ ਕੁਝ ਮੇਰੇ ਤੇ ਐਨਡੀਪੀਐਸ ਦਾ ਕੇਸ ਬਣਾਇਆ ਉਹਦੇ ਚ ਇੱਕ ਇੰਪੋਰਟੈਂਟ ਅਲਿਗੇਸ਼ਨ ਲਾਈ ਕਿ ਜੀ ਇਹ ਜਿਹੜੇ ਬੰਦੇ ਡਰੱਗ ਦਾ ਕੰਮ ਕਰਦੇ ਸੀਗੇ ਇਹ ਚੋਣਾਂ ਵਾਸਤੇ ਫੰਡਿੰਗ ਜਿਹੜੀ ਸੀਗੀ ਸੁਖਪਾਲ ਸਿੰਘ ਖੇਰਾਂ ਨੂੰ ਕਰਦੇ ਸੀਗੇ ਮੇਰਲੀ ਕਿਤੇ ਸਾਬਤ ਨਹੀਂ ਹੋਇਆ ਕਿ ਕਿਹੜੇ ਅਕਾਊਂਟਸ ਪੈਸੇ ਗਏ ਨੇ ਮੇਰਲੀ ਅਲਿਗੇਸ਼ਨਜ਼ ਉੱਤੇ ਮੈਨੂੰ ਅਰੈਸਟ ਕੀਤਾ ਗਿਆ ਸਿਮਿਲਰਲੀ ਵਿਕਰਮ ਮਜੀਠੀਆ ਦਾ ਕੇਸ ਜਿਹੜਾ ਅਗਰ ਤੁਸੀਂ ਗੌਰ ਨਾਲ ਪੜੋਗੇ ਉਹਦੇ ਵਿੱਚ ਕੀ ਸੀਗਾ ਕਿ ਜਿਹੜੇ ਉਹ ਜਿਹੜੇ ਕੋਈ ਡਰੱਗ ਕਾਟਲ ਨਾਲ ਇਨਵੋਲਵ ਬੰਦੇ ਸੀਗੇ ਉਹਨਾਂ ਨੇ ਇਲਜ਼ਾਮ ਉਹ ਇਹਦੀ ਚਾਰਜ ਸ਼ੀਟ ਇਲਜ਼ਾਮ ਇਹ ਲਾਇਆ ਗਿਆ ਪੁਲਿਸ ਵੱਲੋਂ ਕਿ ਉਹ ਬੰਦੇ ਜਿਹੜੇ ਸੀਗੇ ਉਹ ਵਿਕਰਮ ਮਜੀਠੀਆ ਨੂੰ ਇਲੈਕਸ਼ਨ ਫੰਡਿੰਗ ਦਾ ਪੈਸਾ ਦਿੰਦੇ ਐਂਡ ਹੀ ਵਾਸ ਆਲਸੋ ਅਰੈਸਟਡ ਐਂਡ ਸਟੇਡ ਇਨ ਜੇਲ ਫॉर 5 6 ਮੰਥਸ ਤੋਂ ਇਹ ਬਹੁਤ ਸੀਰੀਅਸ ਇਸ਼ੂ ਆ ਭਗਵੰਤ ਮਾਨ ਨੂੰ ਇਹ ਚਾਹੀਦਾ ਵਾ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਹੈ ਇਹਦੀ ਇਹਦੀ ਇੱਕ ਇੰਡੀਪੈਂਡੈਂਟ ਫੇਅਰ ਇਨਕੁਆਇਰੀ ਹੋਣੀ ਚਾਹੀਦੀ ਵੈਸੇ ਤਾਂ ਮੈਂ ਅੱਗੇ ਆਉਣ ਲੱਗਿਆ ਇਹ ਪੰਜਾਬ ਪੁਲਿਸ ਨਹੀਂ ਕਰ ਪਾਵੇਗੀ ਕਿਉਂਕਿ ਪੰਜਾਬ ਪੁਲਿਸ ਅਲਟੀਮੇਟਲੀ ਇੱਕ ਟੂਲ ਹੈ ਪੰਜਾਬ ਸਰਕਾਰ ਦੇ ਹੱਥ ਵਿੱਚ ਔਰ ਹਰਜੋਤ ਬੈਂਸ ਉਸ ਦਾ ਮਿਨਿਸਟਰ ਹੈ ਔਰ ਹਰਜੋਤ ਬੈਂਸ ਦੀ ਜਿਹੜੀ ਵਾਈਫ ਹੈ ਉਸੇ ਜ਼ਿਲ੍ਹੇ ਮੁਹਾਲੀ ਵਿੱਚ ਪੋਸਟਡ ਹੈ ਤਾਂ ਜਦੋਂ ਇਹ ਜਿਹੜਾ ਇਹ ਇਹ ਜਿਹੜਾ ਮਾਮਲਾ ਜਦੋਂ ਉਜਾਗਰ ਹੋਇਆ ਤਾਂ ਅਮਨਜੋਤ ਕੌਰ ਦੀ ਇੰਸਪੈਕਟਰ ਦੀ ਉਹ ਸਾਈਬਰ ਕ੍ਰਾਈਮ ਮੁਹਾਲੀ ਚੋ ਟ੍ਰਾਂਸਫਰ ਕਰ ਦਿੱਤੀ ਕਿ ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਇਨਵੈਸਟੀਗੇਸ਼ਨ ਪਹਿਲਾਂ ਇੱਕ ਕੋਈ ਡੀਐਸਪੀ ਹਰਪ੍ਰੀਤ ਸਿੰਘ ਛਿਤਰਾ ਉਹਨਾਂ ਕੋਲ ਗਈ ਅਲਟੀਮੇਟਲੀ ਤਿੰਨ ਮੈਂਬਰਾਂ ਦੀ ਐਸਆਈਟੀ ਟੀਮ ਬਣਾ ਦਿੱਤੀ ਗਈ ਇਸ ਇਨਵੈਸਟੀਗੇਸ਼ਨ ਵਾਸਤੇ ਤੇ ਤੁਸੀਂ ਹੈਰਾਨ ਹੋਵੋਗੇ ਕਿ ਟੀਮ ਦਾ ਹੈੱਡ ਕੌਣ ਬਣਿਆ ਜਿਹੜੀ ਸ਼੍ਰੀਮਤੀ ਜੋਤੀ ਯਾਦਵ ਆਈਪੀਐਸ ਸਰਜੋਤ ਵੈਸ ਦੀ ਬੀਬੀ ਘਰ ਵਾਲੀ ਆ ਉਹੀ ਇਸ ਐਸਐਸਆਈਡੀ ਦੀ ਹੈੱਡ ਬਣ ਗਈ ਔਰ ਅਮਨ ਜੋਤ ਨੇ ਇਸ ਕੰਪਲੇਂਟ ਵਿੱਚ ਕੀ ਅਲੀਗੇਸ਼ਨ ਲਾਈ ਇੱਕ ਹੋਰ ਬੜੀ ਸੀਰੀਅਸ ਉਹ ਕਹਿੰਦੀ ਕਿ ਮੈਨੂੰ ਇੱਕ ਦਿਨ ਜਦੋਂ ਇਹ ਸਾਰਾ ਮਾਮਲਾ ਐਫ ਆਈ ਆਰ ਵਗੈਰਾ ਦਰਜ ਹੋਈ ਤਾਂ ਮੈਨੂੰ ਵਟਸਐਪ ਦੇ ਉੱਤੇ ਮੈਸੇਜ ਆਇਆ ਜੋਤੀ ਯਾਦਵ ਦਾ ਕਿ ਇਹ ਸਾਰੀਆਂ ਡਿਟੇਲਸ ਜਿਹੜੀਆਂ ਕੇਸ ਦੀਆਂ ਇਹ ਮੈਨੂੰ ਭੇਜੋ ਉਸਨੇ ਜਦੋਂ ਵਟਸਐਪ ਤੇ ਸਾਰੀ ਡਿਟੇਲਸ ਮੰਗਵਾ ਲੀਆਂ ਤੇ ਫਿਰ ਇਹਨੂੰ ਸਮਨ ਕਰਕੇ ਕਿਹਾ ਕਿ ਕਾਈਂਡਲੀ ਪਲੀਜ਼ ਸਟੇ ਅਵੇ ਫਰਮ ਦਿਸ ਕੇਸ ਇਸ ਕੇਸ ਤੋਂ ਦੂਰ ਰਵੋ ਇਸ ਕੇਸ ਵਿੱਚ ਦਖਲ ਅੰਦਾਜ਼ੀ ਦੇ ਸੋ ਕੀ ਕਹਿੰਦੇ ਹੁੰਦੇ ਕਿ ਜਿਹੜਾ ਐਸ ਆਈ ਟੀ ਦਾ ਹੈੱਡ ਬਣ ਗਿਆ ਆਲਟੀਮੇਟਲੀ ਬਾਅਦ ਵਿੱਚ ਉਹਦਾ ਹੈੱਡ ਵੀ ਨਹੀਂ ਸੀਗੀ ਉਹ ਉਹ ਐਜ਼ ਅ ਰੂਟੀਨ ਐਸਪੀ ਹੈੱਡਕੁਆਟਰ ਵਗੈਰਾ ਸ਼ਿਕੋਡਿੰਗ ਇਨਟਰਫੇਅਰ ਇਨ ਦਾ ਸਾਈਬਰ ਕ੍ਰਾਈਮ ਇਨਵੈਸਟੀਗੇਸ਼ਨਸ ਬਟ ਬਿਕੋਜ਼ ਉਹ ਮਿਨਿਸਟਰ ਦੀ ਵਾਈਫ ਆ ਐਂਡ ਸ਼ੀ ੀਲਡਸ ਇਮੈਂਸ ਇਨਫਲੂਐਂਸ ਪੋਲਿਟੀਕਲ ਉਹਨੇ ਇਹਨੂੰ ਬੁਲਾ ਕੇ ਇਹ ਕਿਹਾ ਕਿ ਇਸ ਕੇਸ ਤੋਂ ਤੂੰ ਪਰੇ ਰਹਿਣਾ ਵਾ ਇੱਕ ਐਂਗਲ ਇੱਥੇ ਹੋਰ ਆਉਂਦਾ ਵਾ ਕਿ ਜਿਹੜਾ ਇਹ ਪਲਕ ਦੇਵ ਜਿਹੜੀ ਐਡਵੋਕੇਟ ਆ ਲੜਕੀ ਉਹ ਵੀ ਇਹਨਾਂ ਦੀ ਇਸ ਵਿਜੇ ਰਾਜ ਕਪੂਰੀਆ ਦੇ ਪਰਿਵਾਰ ਦੀ ਇੱਕ ਕਿਸਮ ਦੀ ਮੈਂਬਰ ਆ ਅਮਨਜੋਤ ਇੰਸਪੈਕਟਰ ਦੇ ਕਹਿਣ ਮੁਤਾਬਕ ਕਿ ਜਿਹੜਾ ਪਾਸਵਰਡ ਆਈਡੀਜ਼ ਵਗੈਰਾ ਸੀਗਾ ਇਹ ਵੀ ਪਿੱਛੋਂ ਕੰਟਰੋਲ ਕਰਦੀ ਸੀ ਅਸੀਂ ਇਹਨੂੰ ਸਮਨ ਕੀਤਾ ਦੋ ਤਿੰਨ ਵਾਰੀ ਪਲਕਦੇਵ ਐਡਵੋਕੇਟ ਨੂੰ ਬਟ ਸ਼ੀ ਫੇਲ ਟੂ ਅਪੀਅਰ ਸ਼ੀ ਡਿਡ ਨੋਟ ਅਪੀਅਰ ਐਂਡ ਇਨਸਟੈਡ ਸ਼ੀ ਸਟਾਰਟਡ ਮੇਕਿੰਗ ਕੰਪਲੇਂਟਸ ਅਗੇਂਸਟ ਦਿਸ ਵਿਸਲ ਬਲੋਅਰ ਇੰਸਪੈਕਟਰ ਅਮਨਜੋਤ ਕੌਰ ਉਹਨੇ ਪਹਿਲਾਂ ਕੰਪਲੇਂਟ ਕੀਤੀ ਵਿਜੀਲੈਂਸ ਨੂੰ ਵਿਜੀਲੈਂਸ ਨੇ ਉਹਦੀ ਕੰਪਲੇਂਟ ਦੀ ਕੌਗਨੀਸ਼ੈਂਸ ਲੈ ਕੇ ਇਨਕੁਆਇਰੀ ਕੀਤੀ ਤੇ ਕਲੀਨ ਚਿੱਟ ਦੇ ਦਿੱਤੀ ਅਮਨਜੋਤ ਕੌਰ ਇਨਸਪੈਕਟਰ ਜਿਹੜੀ ਕਿ ਐਫ ਆਰ ਦਰਜ ਕਰਨ ਵਾਲੀ ਇਨਵੈਸਟੀਗੇਟਿੰਗ ਆਫਿਸਰ ਆ ਇੱਥੇ ਜਦੋਂ ਉਹਦੀ ਗੱਲ ਨਾ ਹੋਈ ਤਾਂ ਫਿਰ ਦਿਨਸ਼ੀ ਅਪਰੋਚ ਵਨ ਜੁਡੀਸ਼ੀਅਲ ਆਫਿਸਰ ਮੈਂ ਉਹਦਾ ਨਾਮ ਨਹੀਂ ਲੈਣਾ ਕੰਪਲੇਂਟ ਵਿੱਚ ਉਹਦਾ ਨਾਮ ਦਰਜ ਹੈਗਾ ਉਸ ਜੁਡੀਸ਼ੀਅਲ ਆਫਿਸਰ ਦਾ ਉਸ ਜੁਡੀਸ਼ੀਅਲ ਆਫਿਸਰ ਦੇ ਕੋਲ ਜਾ ਕੇ ਕੋਰਟ ਚ ਇੱਕ ਸੈਕਸ਼ਨ ਹੈਗਾ 156 ਉਹਦੇ ਚ ਜਾ ਕੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਔਰ ਐਫ ਆਰ ਦੇ ਹੁਕਮ ਉਲਟਾ ਅਮਨਜੋਤ ਕੌਰ ਜਿਹੜੀ ਵਿਸਲ ਬਲੋਅਰ ਸੀ ਇਸ ਕੇਸ ਵਿੱਚ ਉਹਦੇ ਤੇ ਐਫ ਆਰ ਦੇ ਹੁਕਮ ਸੁਣਾਤੇ ਅਮਨਜੋਤ ਕੌਰ ਨੇ ਤੁਰੰਤ ਹਾਂ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਪੰਜਾਬ ਹਰਿਆਣਾ ਤੇ ਉਹਨੂੰ ਉਸ ਜਿਹੜੀ ਐਫ ਆਈ ਆਰ ਦੇ ਹੁਕਮ ਹੋਏ ਸੀ ਐਫ ਆਈ ਆਰ ਨਹੀਂ ਸੀ ਹੋਈ ਉਹਨਾਂ ਨੇ ਉਸ ਉਹਨਾਂ ਹੁਕਮਾਂ ਨੂੰ ਜਿਹੜੀ ਜੁਡੀਸ਼ੀਅਲ ਆਫਸਰ ਨੇ ਮੁਹੱਲੀ ਵਾਲੇ ਨੇ ਪਾਸ ਕੀਤੇ ਸੀਗੇ ਉਹਨਾਂ ਹੁਕਮਾਂ ਤੇ ਉੱਤੇ ਰੋਕ ਲਾ ਦਿੱਤੀ ਹਾਈ ਕੋਰਟ ਨੇ ਉੱਥੋਂ ਸਮਝ ਲਓ ਕਿ ਕਿਦਾਂ ਇੱਕ ਕਿਸਮ ਦੀ ਬਚ ਗਈ ਪਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਫਿਰ ਅਗੇ ਜ਼ਿਕਰ ਕੀਤਾ ਕਿ ਜਿਹੜੇ ਜੁਡੀਸ਼ੀਅਲ ਆਫਸਰ ਨੇ ਇਹਦੇ ਖਿਲਾਫ ਐਫ ਆਈ ਆਰ ਦੇ ਹੁਕਮ ਦਿੱਤੇ ਸੀ ਅਮਨਜੋਤ ਕੌਰ ਵਿਸਲ ਫਲੋਰ ਦੇ ਖਿਲਾਫ ਉਨੇ ਕਿਹਾ ਕਿ ਜਿਹੜੀ ਪਲਕidev ਐਡਵੋਕੇਟ ਆ ਇਹਨੇ ਇੱਕ ਆਨਲਾਈਨ ਬਿਡਿੰਗ ਕੋਈ ਜਿੱਦਾ ਬੈਂਕ ਦੀਆਂ ਪ੍ਰਾਪਰਟੀਆਂ ਡੀਆਰਏਟੀ ਵਗੈਰਾ ਜਿਹੜੀਆਂ ਰੁਕੀਆਂ ਹੁੰਦੀਆਂ ਜਿਹੜੀਆਂ ਆਲਟੀਮੇਟਲੀ ਬੈਂਕਾਂ ਨੇ ਸੀਜ਼ ਕੀਤੀਆਂ ਹੁੰਦੀਆਂ ਉਹਨਾਂ ਦੀ ਇੱਕ ਆਨਲਾਈਨ ਆਪਸ਼ਨ ਹੋਈ ਆ ਔਰ ਉਸ ਆਨਲਾਈਨ ਆਪਸ਼ਨ ਦੇ ਵਿੱਚ ਉਹ ਇਹ ਜਿਹੜਾ ਜੁਡੀਸ਼ੀਅਲ ਆਫੀਸਰ ਸੀਗਾ ਇਸ ਨੂੰ ਜਿਹੜੀ ਸੀਗੀ ਉਹ ਕੋਠੀ ਜਿਹੜੀ ਸੀਗੀ ਉਸ ਨੇ ਇਹਨੂੰ ਇੱਕ ਬਹੁਤ ਸਸਤੇ ਭਾਅ ਦੇ ਉੱਤੇ ਉਸ ਜੁਡੀਸ਼ੀਅਲ ਆਫੀਸਰ ਨੂੰ ਕੋਠੀ ਅ ਇੱਕ ਕਨਾਲ ਦੀ ਕੋਠੀ ਸ਼ਾਇਦ 70 ਸੈਕਟਰ ਮੁਹਾਲੀ ਦੇ ਵਿੱਚ ਉਹਦਾ ਨੰਬਰ ਵੀ ਇੱਥੇ ਉਹਨੇ ਜ਼ਿਕਰ ਕੀਤਾ ਹੈ ਕੰਪਲੇਨਟ ਦੇ ਵਿੱਚ ਉਹ ਸਿੰਗਲ ਬਿਡਰ ਬਣਾ ਕੇ ਦੈਟਸ ਵਾਟ ਸ਼ੀ ਇਸ ਸੇਇੰਗ ਵਾਟ ਸ਼ੀ ਇਸ ਰਾਈਟਿੰਗ ਇਨ ਦ ਕੰਪਲੇਨਟ ਐਂਡ ਮੇਕਿੰਗ ਅਲੋਕੇਸ਼ਨਸ ਕਿ ਸਿੰਗਲ ਬਿਡਿੰਗ ਕਰਾ ਕੇ ਉਹ ਜੁਡੀਸ਼ੀਅਲ ਆਫੀਸਰ ਨੂੰ ਵੀ ਉਹਨੇ ਪਲਕਦੇਵ ਨੇ ਮੈਨੀਪੂਲੇਟ ਕਰਕੇ ਤੇ ਇਹਦੇ ਖਿਲਾਫ ਉਹ ਜਿਹੜੀ ਕ੍ਰਿਮੀਨਲ ਕੰਪਲੇਨਟ ਦਾ ਐਫ ਆਈ ਆਰ ਜਿਹੜੀ ਸੀਗੀ ਉਹ ਦਰਜ ਕਰਨ ਦੇ ਹੁਕਮ ਦਵਾ ਦਿੱਤੇ ਸੋ ਹੁਣ ਕਹਾਣੀ ਕੀ ਆ ਕਿ ਹੁਣ ਨੈਕਸਸ ਕਿਹਦਾ ਕਿਹਦਾ ਆ ਗਿਆ ਸਾਹਮਣੇ ਦ ਨੈਕਸਸ ਇਜ਼ ਬਿਟਵੀਨ ਦ ਸਾਈਬਰ ਮਾਫੀਆ ਵਿਜੇ ਰਾਜ ਕਪੂਰੀਆ ਐਂਡ ਅਦਰਸ ਸਾਈਬਰ ਮਾਫੀਆ ਦੈਨ देयर ਇਜ਼ ਅ ਪੋਲਿਟਿਸ਼ੀਅਨ ਕਨਸਰਨ ਮਿਨਿਸਟਰ ਹਰਜੋਤ ਸਿੰਘ ਬੈਂਸ ਫਿਰ ਉਹਦੇ ਨਾਲ ਲੱਗੇ ਇੱਕ ਪਾਵਰਫੁਲ ਪੁਲਿਸ ਆਈਪੀਐਸ ਅਫਸਰ ਜੋ ਕਿ ਹਰਜੋਤ ਬੈਂਸ ਦੀ ਧਰਮਪਤਨੀ ਆ ਤੇ ਨਾਲ ਇੱਕ ਜੁਡੀਸ਼ੀਅਲ ਆਫੀਸਰ ਦਾ ਵੀ ਲਿੰਕ ਹੋਇਆ ਚਾਰ ਇੰਪੋਰਟੈਂਟ ਆਪਣੇ ਸਿਸਟਮ ਦੇ ਪਾਕਤਵਾਰ ਲੋਕਾਂ ਦਾ ਇਸ 100 ਕਰੋੜ ਰੁਪਏ ਘੁਟਾਲੇ ਦੇ ਵਿੱਚ ਸ਼ਮੂਲੀਅਤ ਆ ਗਈ ਪਹਿਲੀ ਗੱਲ ਤਾਂ ਜਿਹੜੀ ਇੱਕ ਹਫਤਾ ਹੋ ਗਿਆ ਕੰਪਲੇਂਟ ਦਿੱਤੀ ਨੂੰ ਇਹਨੇ ਆਪਣੀ ਇਨਵੈਸਟ ਇਹਨੇ ਆਪਣੀ ਪਲੇਅਰ ਸਿਰਫ ਇੰਨੀ ਕੀਤੀ ਆ ਜਿਹੜੀ ਅਮਨਜੋਤ ਕੌਰ ਨੇ ਪਲੇਅਰ ਕੀਤੀ ਆ ਆਪਣੀ ਡੀਜੀਪੀ ਦੀ ਨੂੰ ਅਰਜ਼ੀ ਦੇ ਵਿੱਚ ਕਿ ਇਹਦੀ ਜਾਂ ਇਨਵੈਸਟੀਗੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਚੇਂਜ ਕਰ ਦਿਓ ਤੇ ਜਾਂ ਇਸ ਦਾ ਜ਼ਿਲ੍ਹਾ ਬਦਲ ਦਿਓ ਮੁਹੱਲੇ ਦੇ ਵਿੱਚ ਬਿਕੋਜ਼ ਮੁਹੱਲੇ ਵਿੱਚ ਅ ਜਿਹੜੀ ਜੋਤੀ যাদব ਆਈਪੀਐਸ ਆਫਸਰ ਤਾਇਨਾਤ ਹੈ ਔਰ ਉਹ ਐਸਆਈਟੀ ਦੀ ਹੈਡ ਹੋਆ ਸੋ देयर इज नो स्कोप फॉर ਫਰਦਰ ਇੰਪਾਰਸ਼ਲ ਇਨਵੈਸਟੀਗੇਸ਼ਨ ਇਨ ਦਿਸ ਕੇਸ ਮੈਂ ਸਮਝਦਾ ਬੜੀ ਜਾਇਜ਼ ਜੀ ਮੰਗ ਕੀਤੀ ਹੈ ਔਰ ਜਿਹੜੀ ਕੋਠੀ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀਗਾ ਜੁਡੀਸ਼ੀਅਲ ਆਫਸਰ ਨੂੰ ਲੈ ਕੇ ਦਿੱਤੀ ਆ ਇਹ ਕੋਠੀ ਦਾ ਨੰਬਰ ਹੈਗਾ ਜੀ ਹਾਊਸ ਨੰਬਰ 81 ਸੈਕਟਰ 70 ਵਾਟ ਆਈ ਏਮ ਟ੍ਰਾਈਂਗ ਟੂ ਸੇ ਥਰੂ 올 ਆਫ ਯੂ ਥਰੂ ਦ ਮੀਡੀਆ ਇਜ਼ ਜੋ ਅਮਨਜੋਤ ਕੌਰ ਨੇ ਆਪਣੀ ਕੰਪਲੇਂਟ ਦੇ ਵਿੱਚ ਦਰਜ ਕਰਾਇਆ ਜਿਹੜਾ ਡੀਜੀਪੀ ਨੂੰ ਹੁਣ ਡੀਜੀਪੀ ਸਾਹਿਬ ਨੇ ਪਿਛਲੇ ਇੱਕ ਹਫਤੇ ਤੋਂ ਇਹ ਜਿਹੜੀ ਕੰਪਲੇਂਟ ਆ ਆ ਵਾਲੀ ਜਿਹੜੀ ਮੈਂ ਅਮਨਜੋਤ ਕੌਰ ਦੀ ਉਹਨੂੰ ਪੰਜਾਬੀ ਚ ਕਹਿੰਦੇ ਹੁੰਦੇ ਕਿ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਆ